ਹਾਰੇ ਹਾਰੇ ਹਰ ਪਾਗਲ ਹੋ ਗਏ ਨੇ, ਤੇਰੇ ਗਿਣ ਗਿਣ ਲੱਕ ਦੇ ਹੁਲਾਰੇ, ਤੇਰੀ ਟੇਢੀ ਟੇਢੀ ਤੱਕ ਦੀ ਕਮਾਲ ਕਰ ਗਈ। ਚਸ਼ਮੇ ਇਸ਼ਾਰੇ ਤੇਰੇ ਕੰਗਣੇ ਤੇ, ਤਰੀਕੇ ਦੀ ਤੂੰ ਮੰਗਣੇ ਤੇ, ਮੇਰਾ ਵੀ ਦਿਲ ਚੋਰੀ ਕੀਤਾ, ਫੈਨ ਤੇਰਾ ਬਣ ਗਿਆ ਵੇ। ਗੁਰੂ ਰੰਧਾਵਾ ਜੀ ਦਾ ਵੇਟ ਹੋ ਰਿਹਾ ਬਸ।
आपने गाने सुने, एक्टिंग आप पहली बार?
हाँ, एक्टिंग पहली बार देख रहे हैं। गाने तो उसके पहले से ही सुन रहे थे। गाने तो बहुत ही अच्छे थे और मूवी भी बहुत अच्छी लग रही है।
कोई फेवरेट सॉन्ग आपका सभी जो गा सके?
ਹਾਏ ਨਖਰਾ ਤੇਰਾ ਨੀ, ਹਾਏ ਰੇ ਦਿਲ ਗੱਭਰੂ ਨੂੰ ਮਾਰੇ, ਹਾਏ ਨੀ ਮੁੰਡੇ ਪਾਗਲ ਹੋ ਗਏ ਨੇ, ਹਾਏ ਗਿਣ ਗਿਣ ਲੱਕ ਦੇ ਹੁਲਾਰੇ।
ठीक है जी।
ਸਰ, ਮੈਂ ਗੁਰੂ ਰੰਧਾਵਾ ਜੀ ਦਾ ਬਹੁਤ ਵੱਡਾ ਫੈਨ ਆ। ਜਿੱਦਾਂ ਹੀ ਮੈਨੂੰ ਪਤਾ ਲੱਗਿਆ ਕਿ ਗੁਰੂ ਰੰਧਾਵਾ ਜੀ ਦੀ ਮੂਵੀ ਬਣ ਰਹੀ ਹੈ, ਪਹਿਲੇ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਮੂਵੀ ਦੇ ਵਿੱਚ ਆ ਰਹੇ ਨੇ। ਉਹਨਾਂ ਦੇ ਗਾਣੇ ਇੰਨੇ ਕੁ ਸੁਪਰ ਹਿੱਟ ਗਏ ਨੇ ਤੇ ਅੱਜ ਤੱਕ ਸਾਡੇ ਦਿਲਾਂ ਦੇ ਵਿੱਚ ਰਾਜ ਕਰ ਰਹੇ ਨੇ। ਤੇ ਹੁਣ ਜਿੱਦਾਂ ਹੀ ਮੂਵੀ ਆਈ ਹੈ ਤੇ ਮੈਨੂੰ ਸਭ ਤੋਂ ਪਹਿਲੇ ਤਾਂ ਮੈਂ ਉਹਨਾਂ ਦਾ ਟੈਟੂ ਬਣਵਾਇਆ ਜੀ ਇੱਥੇ ਗੁਰੂ ਰੰਧਾਵਾ ਜੀ ਦਾ। ਉਸ ਤੋਂ ਬਾਅਦ ਮੈਂ ਸਾਰੇ ਆਪਣੇ ਫੈਮਿਲੀ ਮੈਂਬਰ ਨੂੰ ਆਪਣੇ ਵੱਲੋਂ ਮੂਵੀ ਲਈ ਅ, ਕੀਤਾ ਹੈਗਾ ਤੇ ਸਾਰੇ ਦੇਖਣ ਆ ਰਹੇ ਹੈਗੇ ਨੇ।
ਠੀਕ ਹੈ ਜੀ, ਐਕਟਿੰਗ ਕਿੱਦਾਂ ਕੀ ਉਮੀਦ ਕਰਦੇ ਹੋ?
ਸਰ, ਜਿੱਦਾਂ ਮੈਨੂੰ ਇਹੀ ਉਮੀਦ ਹੈ ਕਿ ਜਿੱਦਾਂ ਉਹਨਾਂ ਦੇ ਗਾਣੇ ਸੁਪਰ ਹਿੱਟ ਗਏ ਨੇ ਤੇ ਉਸੇ ਤਰੀਕੇ ਨਾਲ ਹੀ ਇਹਨਾਂ ਦੇ ਜਿਹੜੀ ਮੂਵੀ ਵੀ ਹਿੱਟ ਹੋਏਗੀ। ਇੱਕ ਪੰਜਾਬ ਦਾ ਪੁੱਤਰ ਜਿਹੜਾ ਅ, ਫਿਲਮਾਂ ਦੇ ਵਿੱਚ ਡੈਬਿਊ ਕਰ ਰਿਹਾ ਹੈ ਤੇ ਸਾਨੂੰ ਇਹੀ ਉਮੀਦ ਹੈ ਕਿ ਸਾਡਾ ਪੰਜਾਬ ਦਾ ਨਾਂ ਰੋਸ਼ਨ ਕਰੇਗਾ।
ਅੱਛਾ ਲੱਗਦਾ ਜੀ ਅ, ਮਿਲ ਮਿਲ ਪਾਉਂਗੇ?
ਬਿਲਕੁਲ ਜੀ, ਸਾਨੂੰ ਹੁਣੇ ਹੀ ਪਤਾ ਲੱਗਿਆ ਕਿ ਉਹ ਆ ਰਹੇ ਨੇ ਤੇ ਅਸੀਂ ਨਾਲ ਹੀ ਆਪਾਂ ਮੂਵੀ ਚੋਂ ਨਿਕਲ ਕੇ ਤੇ ਆਪਾਂ ਤੁਹਾਡੇ ਵੱਲ ਆਏ ਹਾਂ।
ਦੁਬਾਰਾ ਆ ਜਾਓ, ਦੁਬਾਰਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਗੁਰੂ ਰੰਧਾਵਾ ਜੀ ਦੀ ਵੇਟ ਕਰ ਰਹੇ ਹਾਂ, ਕਦੋਂ ਆਉਣ, ਕਦੋਂ ਅਸੀਂ ਉਹਨਾਂ ਨੂੰ ਮਿਲੇ। ਬਹੁਤ ਐਕਸਾਈਟਿਡ ਹੈ।
ਕਿੰਨੇ ਐਕਸਾਈਟਡ ਹੋ?
ਹਾਂਜੀ। ਬਹੁਤ ਜ਼ਿਆਦਾ।
ਮੂਵੀ ਤੋਂ ਕਿੰਨੀ ਕਿੰਨੀ ਕੁ ਉਮੀਦਾਂ ਜੀ?
ਹਾਂਜੀ, ਬਹੁਤ। ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਆਓ ਤੇ ਇੱਥੇ ਆ ਕੇ ਦੇਖੋ ਕਿ ਅ, ਅੱਛੀ ਹੈ, ਇਹਦੇ ਨਾਲ ਕੁਛ ਤੁਹਾਨੂੰ ਆ ਕੇ ਕੁਛ ਕੋਈ ਸੀਖ ਮਿਲਦੀ ਹੈ।
ਇਹ ਜੀ ਆ ਕਸ਼ਮੀਰ 'ਚ ਸ਼ੂਟ ਹੋਈ ਹੈ ਜੀ, ਇਹ ਲਖਨਊ 'ਚ ਸ਼ੂਟ ਹੋਈ ਹੈ ਤੇ ਪੰਜਾਬ 'ਚ ਸ਼ੂਟ ਹੋਈ ਹੈ, ਕੁ- ਕੁਛ ਪਾਰਟ।
ਜੀ, ਸੋ ਕੀ ਕਹਿਣਾ ਚਾਹੋਗੇ ਮੂਵੀ ਦੇ ਬਾਰੇ? ਅੱਜ ਰਿਲੀਜ਼ ਹੋਈ ਹੈ, ਫੈਨਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਨੇ ਅਜੇ ਤੱਕ ਮੂਵੀ ਨਹੀਂ ਦੇਖੀ?
ਯਾਰ ਮੈਂ ਕਹਿੰਦਾ ਹਾਂ ਮੂਵੀ ਦੇਖ ਕੇ ਆਓ ਜੀ, ਤੁਹਾਨੂੰ ਅ, ਵਧੀਆ ਐਂਟਰਟੇਨਮੈਂਟ ਮਿਲੇਗੀ ਤੇ ਥੋੜੀ ਡਿਫਰੈਂਟ ਤਰੀਕੇ ਦਾ ਸਿਨੇਮਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ
ਅ, ਤੁਹਾਨੂੰ ਲੱਗੇਗਾ ਕਿ ਸਿਨੇਮੇ ਦਾ ਆਪਾਂ ਜਿਹੜਾ ਇੱਕ ਲੈਵਲ ਅਪ ਕੀਤਾ ਇਸ ਮੂਵੀ ਦੇ ਨਾਲ।
ਜੀ ਗੁਰੂ ਜੀ, ਇੱਕ ਮੈਸੇਜ ਦਿੱਤਾ ਜਾਂਦਾ ਹਰੇਕ ਮੂਵੀ ਦੇ ਵਿੱਚ, ਇਸ ਮੂਵੀ ਦੇ ਵਿੱਚ ਕੀ ਮੈਸੇਜ ਦਿੱਤਾ ਜਾ ਰਿਹਾ?
ਹਾਂ, ਇਹਦੇ 'ਚ ਜੀ ਜਿਹੜਾ ਮੇਜਰ ਮੈਸੇਜ ਇਹਦੇ 'ਚ ਇਹ ਹੈ ਕਿ ਇਹ ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ। ਅਸੀਂ ਸਾਰਿਆਂ ਨੇ ਇੱਕ ਦਿਨ ਆਪਣੇ ਵਾਪਸ ਘਰ ਹੀ ਜਾਣਾ ਜੀ।
ਜੀ
ਤੇ ਨਾਲ ਦੀ ਨਾਲ ਜਿਹੜੇ ਅ, ਜਿਹੜੇ ਆਟਿਸਟਿਕ ਇਹਦੇ 'ਚ ਜਿਹੜੇ ਕੁੜੀ ਦਾ ਕਰੈਕਟਰ ਆ, ਉਹ ਵੀ ਇੱਕ ਆਪਾਂ ਮੁੱਦਾ ਛੇੜਿਆ ਜੀ ਕਿ ਆਟਿਸਟਿਕ ਜਿਹੜੇ ਬੱਚੇ ਨੇ ਜਾਂ ਅ, ਜਿਹੜਾ ਕੋਈ ਡਿਪਰੈਸ਼ਨ ਦੀ ਗੱਲ ਹੋ ਰਹੀ ਆ, ਉਹਦੀ ਗੱਲ ਸੁਣੀ ਜਾਏ, ਨਾ ਕਿ ਉਹਦੇ ਨੂੰ ਮਜ਼ਾਕ 'ਚ ਲਿਆ ਜਾਏ। ਸੋ ਹਾਂਜੀ,
ਜੀ, ਸੋ ਕੀ ਬੈਸਟ ਸੀਨ ਕਿਹੜਾ ਰਿਹਾ ਮੂਵੀ ਦਾ, ਕੋਈ ਜਿਹੜਾ ਪਲ ਭੁੱਲਿਆ ਜਾ ਨਾ ਸਕੇ?
ਬੈਸਟ ਸੀਨ I think ਉਹ ਆਹੀ ਕਹਿੰਦਾ ਵੀ ਬਸ ਬਾਂਦਰ ਨਾਲ ਅੰਡਾ ਕਰਾ ਦਿਓ ਮੇਰਾ ਬਸ।
ਤੇ ਸਰ, ਵਿਰੋਧ ਵਿਰੋਧ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਕੀ ਕਹੋ?
ਉਹ ਆ ਵਿਰੋਧ ਹੁੰਦਾ ਤੇ ਇੰਨੇ ਲੋਕ ਆਉਂਦੇ ਇੱਥੇ। ਵਿਰੋਧ ਵਿਰੋਧ ਕੋਈ ਗੱਲ ਨਹੀਂ, ਉਹ ਵੀ ਜਿਹੜੇ ਕਰ ਰਹੇ ਨੇ ਉਹ ਵੀ ਫਿਲਮ ਵੇਖ ਕੇ ਆਓ, ਤੁਸੀਂ ਵੀ ਪਿਆਰ ਕਰੋਗੇ ਫਿਲਮ ਨੂੰ।
ਜੋ ਜੋ
ਹਾਂਜੀ ਹਾਂਜੀ, ਦੇਖੋ ਕਈ ਵਾਰ ਜਦੋਂ ਆਪਾਂ ਕਿਸੇ ਨੂੰ ਨਹੀਂ ਮਿਲੇ ਹੁੰਦੇ, ਜਦੋਂ ਸਮਝੋ ਤੁਹਾਨੂੰ ਮੈਂ ਨਹੀਂ ਮਿਲਿਆ, ਅੱਜ ਆਪਾਂ ਪਹਿਲੀ ਵਾਰ ਮਿਲੇ ਇੱਕ ਦੂਜੇ ਨੂੰ, ਸਾਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਿਆ। ਕਈ ਵਾਰ ਸਾਡੀ ਪਰਸੈਪਸ਼ਨ ਹੁੰਦੀ ਆ ਮਾਈਂਡ 'ਚ ਕਿਸੇ ਫਿਲਮ ਨੂੰ ਲੈ ਕੇ ਜਾਂ ਕਿਸੇ ਟੌਪਿਕ ਨੂੰ ਲੈ ਕੇ, ਪਰ ਮੈਨੂੰ ਲੱਗਦਾ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾੜੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ।
ਸਰ, ਲੱਗਦਾ ਹੈ ਜਿਸ ਗੱਲੋਂ ਵਿਰੋਧ ਕੀਤਾ ਉਹ ਗੱਲਾਂ ਫਿਲਮ 'ਚ ਵੀ ਨਹੀਂ ਹੋਣਗੀਆਂ?
ਬਿਲਕੁਲ ਨਹੀਂ ਹੈਗੀਆਂ ਜੀ, ਫਿਲਮ 'ਚ ਹੁੰਦੀਆਂ ਲੱਗਣ ਦੇ। ਫਿਲਮ ਦੇਖੋ, ਸੌ ਆਪਾਂ ਵੀ ਚੀਜ਼ਾਂ ਦਾ ਧਿਆਨ ਰੱਖਾਂਗੇ, ਅਸ- ਆਪਾਂ ਵੀ ਇਸੇ ਦੇਸ਼ 'ਚ ਰਹਿੰਦੇ ਹਾਂ ਜੀ।
ਕੀ ਇਹ ਫਿਲਮ ਭਾਰਤ ਔਰ ਪਾਕਿਸਤਾਨ ਦੇ ਰਿਲੇਸ਼ਨ ਨੂੰ ਥੋੜਾ ਮਜ਼ਬੂਤ ਕਰੇਗੀ?
ਗੁਰੂ ਜੀ
ਦੇਖੋ ਪਿਆਰ ਦੀ ਗੱਲ ਹੈ ਜੀ, ਲਹਿੰਦੇ ਚੜ੍ਹਦੇ ਪੰਜਾਬ ਦੇ ਪਿਆਰ ਦੀ ਗੱਲ ਆ। ਅ, ਤੇ ਮੈਨੂੰ ਲੱਗਦਾ ਅ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਅ, ਜੇ ਇੱਥੇ ਕ੍ਰਿਕਟ ਦਾ ਮੈਚ ਹੋ ਸਕਦਾ ਜੀ ਇਹ ਇੰਡੀਆ ਪਾਕਿਸਤਾਨ ਦਾ, ਤੇ ਫਿਲਮਾਂ ਵੀ ਮੈਨੂੰ ਲੱਗਦਾ ਅ, ਆਪਾਂ ਬਣਾ ਸਕਦੇ ਜਿਹਦੇ 'ਚ ਪਿਆਰ ਦਾ ਮੈਸੇਜ ਹੋਵੇ। ਉਹ ਵੀ ਪਿਆਰ ਦਾ ਮੈਸੇਜ ਦੇ ਰਹੇ ਆ, ਅਸੀਂ ਵੀ ਪਿਆਰ ਦਾ ਮੈਸੇਜ ਦੇ ਰਹੇ ਹਾਂ।
ਗੁਰੂ ਜੀ ਕਾਫੀ ਗਾਣੇ ਤਾਂ ਤੁਸੀਂ ਰਿਲੀਜ਼ ਕੀਤੇ ਨੇ, ਪਰ ਇੱਕ ਫਿਲਮ ਅੱਜ ਪਹਿਲੀ ਵਾਰ ਰਿਲੀਜ਼ ਕਰ ਰਹੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਤੁਹਾਡਾ ਇੱਕ ਛੋਟਾ ਜਿਹਾ ਇੱਕ ਮੈਸੇਜ ਕੀ ਹੈਗਾ ਜੋ ਸਾਡੇ ਸਮਾਜ ਦੇਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਫੀਲ ਲੱਗ ਰਿਹਾ।
ਵੇਖੋ ਸੱਜਣੋ,
ਜਦ ਮੇਰਾ ਪਹਿਲਾ ਗਾਣਾ ਜਦੋਂ ਆਇਆ ਸੀ ਉਦੋਂ ਵੀ ਇਦਾਂ ਫੀਲ ਹੁੰਦਾ ਸੀ ਤੇ ਅੱਜ ਵੀ ਇਦਾਂ ਫੀਲ ਹੋ ਰਿਹਾ ਜੀ।
ਜੀ, ਸੋ ਫੈਨਸ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਆਹ ਦੇਖੋ, ਆ ਬਸ ਉਤਸ਼ਾਹ ਹੀ ਆ ਜੀ ਸਾਰਾ। ਆਹ ਦੇਖੋ ਬੱਚੇ ਆਏ। ਆਓ ਆਓ ਇੱਧਰ ਆਓ, ਉਧਰ ਦੇਖੋ ਸਾਹਮਣੇ ਦੇਖੋ। ਹਾਂ ਆਓ। ਹਾਂ,
ਭਾਜੀ, ਇੱਧਰ ਕੰਮ ਕਰ ਲੈਣ ਦੋ, ਬਾਅਦ ਚ ਕਰ ਲਿਓ ਯਾਰ।
ਨਹੀਂ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭਾਜੀ, ਕੰਮ ਕਰ ਲੈਣ ਦੋ, ਇੰਨੀ ਮੀਡੀਆ ਇਕੱਠੀ ਹੋਈ ਆ।
ਫੈਨਸ ਇਕੱਠੇ ਹੋਏ ਨੇ, ਕਿਵੇਂ ਦੇਖ ਰਹੇ ਹੋ?
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਯਾਰ, ਆਰਾਮ ਨਾਲ, ਆਰਾਮ ਨਾਲ।
ਭਾਜੀ ਪਿਆਰ ਨਾਲ ਹੀ ਦੇਖਦੇ ਆ ਜੀ। ਅਹ ਬੜਿਆ ਪਹਿਲੇ ਦਿਨ ਤੋਂ ਜਦੋਂ ਤੋਂ ਮੈਂ ਸਿੰਗਿੰਗ ਸ਼ੁਰੂ ਕੀਤੀ ਆ ਤੇ ਪੰਜਾਬ ਤੋਂ ਹੀ ਸ਼ੁਰੂ ਕੀਤੀ, ਪਿੰਡ ਤੋਂ ਹੀ, ਤੇ ਉੱਥੋਂ ਹੀ ਪਿਆਰ ਮਿਲ ਕੇ ਅੱਜ ਤੱਕ ਅਸੀਂ ਜਿੱਥੇ ਵੀ ਗਏ ਵਰਲਡ ਵਾਈਡ। ਤੇ ਮੈਂ ਚਾਹੁੰਦਾ ਆਪਾਂ ਫਿਲਮਾਂ ਨੂੰ ਵੀ ਆਪਾਂ ਇਦਾਂ ਹੀ ਆਪਣੇ ਨੂੰ ਵੱਡੇ ਪਰਦੇ ਤੇ ਵੱਡੇ ਲੈਵਲ ਤੇ ਲੈ ਕੇ ਜਾਈਏ ਤੇ ਆਉਣ ਵਾਲੇ ਸਮੇਂ 'ਚ ਆਪਾਂ ਵਧੀਆ ਅਵਾਰਡ ਲੈ ਕੇ ਆਈਏ, ਮੈਂ ਤਾਂ ਕਵਾਂਗਾ ਆਪਾਂ ਇਦਾਂ ਇਕੱਠੇ ਹੋਏ ਲੁਧਿਆਣੇ, ਜਦੋਂ ਮੈਂ ਆਸਕਰ ਲੈ ਕੇ ਆਵਾਂ ਫਿਲਮ ਲਈ, ਆਪਣੀ ਪੰਜਾਬੀ ਫਿਲਮ ਲਈ।
ਜੀ। ਸੋ ਮੂਵੀ ਮੂਵੀ ਪੰਜਾਬ ਦੇ ਕਿਹੜੇ ਸਿਟੀ ਦੇ ਵਿੱਚ ਸ਼ੂਟ ਹੋਈ ਹੈ?
ਮੂਵੀ ਪੰਜਾਬ ਦੀ, ਆਪਾਂ ਇੰਡੀਆ ਦੀ ਗੱਲ ਕਰੀਏ, ਲਖਨਊ 'ਚ ਸ਼ੂਟ ਹੋਇਆ ਪਾਰਟ ਜੀ, ਕਸ਼ਮੀਰ 'ਚ ਸ਼ੂਟ ਹੋਇਆ ਤੇ ਪੰਜਾਬ 'ਚ ਆਪਾਂ ਚੰਡੀਗੜ੍ਹ ਦੇ ਨੇੜੇ ਪਿੰਡ ਆ ਜੀ, ਉੱਥੇ ਸ਼ੂਟ ਕੀਤੀ ਫਿਲਮ।
ਜੀ ਜੀ। ਸੋ ਫੈਨਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਬਸ ਦੇਤਾ ਮੈਸੇਜ, ਹੁਣ ਇੱਕੋ ਮੈਸੇਜ ਦੇਈ ਜਾਣਾ ਵਾ, ਦੇਤਾ ਮੈਸੇਜ ਵੀਰ, ਬਸ ਖੁਸ਼ ਰਹੋ ਆਪਣੇ।
ਸਰ ਸਰ ਜਿਹੜਾ ਸ਼ਿਵ ਸੈਨਾ ਸਰ ਸ਼ਿਵ ਸੈਨਾ ਦਾ ਇੱਕੋ ਆਰੋਪ ਸੀਗਾ ਵੀ ਜਿਹੜਾ ਫਿਲਮ ਦੇ ਟ੍ਰੇਲਰ ਦੇ ਵਿੱਚ ਨਾ ਹਿੰਦੁਸਤਾਨ ਦੇ ਵਿੱਚ ਰਹਿ ਕੇ ਹਿੰਦੁਸਤਾਨ ਦੇ ਖਿਲਾਫ ਨਾਅਰੇ ਲਾਏ ਗਏ ਨੇ।
ਐਸਾ ਕੋਈ ਨਾਰਾ ਹੈਗਾ ਨਹੀਂ ਜੀ, ਉਹ ਤਾਂ ਤੁਸੀਂ ਸੁਣਿਆ ਤੁਸੀਂ ਕਿਸੇ ਨੇ ਨਾਰਾ ਨਹੀਂ ਹੈਗਾ ਕੋਈ ਜੀ, ਕੋਈ ਨਾਰਾ ਨਹੀਂ ਹੈਗਾ ਜੀ।
ਕਿਸੇ ਵੀ ਕਿਸੇ ਵੀ ਕਿਸੇ ਵੀ ਦੇਸ਼ ਕੌਮ ਦੇ ਖਿਲਾਫ ਕੋਈ ਨਾਰਾ ਨਹੀਂ ਲਾਇਆ ਜੀ। ਫਿਲਮ ਸਿਰਫ ਇਹੀ ਕਹਿੰਦੀ ਹੈ ਕਿ ਦੋਸਤੀ ਤੋਂ ਵੱਡਾ ਕੋਈ ਦੀਨ ਨਹੀਂ, ਮੁਹੱਬਤ ਤੋਂ ਵੱਡਾ ਕੋਈ ਮਜ਼ਹਬ ਨਹੀਂ।
ਬਿਲਕੁਲ,
ਔਰ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਵਾਹ ਜੀ ਵਾਹ। ਨਹੀਂ, ਕੋਈ ਸ਼ਾਟ ਨਹੀਂ ਕੱਟਿਆ ਗਿਆ, ਨਹੀਂ ਨਹੀਂ, ਕੋਈ ਸ਼ਾਟ ਨਹੀਂ ਕੱਟਿਆ ਗਿਆ ਜੀ।
ਨਾ ਜੀ ਨਾ।
Thank you ਜੀ, thank you.
Film ਕਿੱਥੇ ਕਿੱਥੇ ਸ਼ੂਟ ਹੋਈ ਹੈ ਲੁਧਿਆਣੇ?
ਇਹ ਜੀ।